ਮਜੀਠਾ ਰੋਡ ਦਾ ਇਲਾਕਾ ਇੰਦਰਾ ਕਲੋਨੀ ਵਿਖੇ ਗੁਆਂਡੀਆਂ- ਗੁਆਂਡੀਆਂ ਦੀ ਹੋਈ ਲੜਾਈ, ਚੱਲੇ ਇੱਟਾਂ ਰੋੜੇ, ਗੁੰਡਾਗਰਦੀ ਦਾ ਹੋਇਆ ਨੰਗਾ ਨਾਚ।
ਇੱਕ ਵਾਰੀ ਮਤਲਬ ਜਿਹੜੀ ਬਾਊ ਦੇ ਘਰ ਦੀ ਉਹਨੇ ਗੰਦ ਬੜਾ ਬਕਿਆ।
ਮੈਂ ਦੱਸਣਾ ਚਾਹੁੰਦਾ ਕਿ ਕੱਲ ਜਦੋਂ ਇਹਨਾਂ ਨੂੰ ਸੱਟਾਂ ਲੱਗੀਆਂ, ਪੁਲਿਸ ਦੇ ਧਿਆਨ ਦੇ ਵਿੱਚ ਮਾਮਲਾ ਹੀ, ਹਸਪੀਟਲ ਗਏ।
ਇਹ ਭਾਈ ਦੱਸੋ।
ਉਸ ਤੋਂ ਬਾਅਦ ਵੀ ਜਿਹੜਾ ਵਾ ਇਹਨਾਂ ਦੇ ਇੱਥੇ ਨੰਗਾ ਨਾਚ ਕੀਤਾ ਵਾ, ਉਹਨਾਂ ਨੇ ਗਾਲੀ ਗਲੋਚ ਕੀਤਾ ਵਾ। ਉਸ ਤੋਂ ਬਾਅਦ ਵੀ ਜੇ ਪੁਲਿਸ ਕੱਲ੍ਹ ਹੀ ਮੌਕੇ ਤੇ ਆਉਂਦੀ ਤੇ ਜਿਹੜੇ ਦੋਸ਼ੀਆਂ ਨੂੰ ਅਰੈਸਟ ਕਰ ਸਕਦੇ ਸੀ। ਉਸ ਤੋਂ ਪਹਿਲਾਂ ਵੀ ਜਿਹੜਾ ਡੇਢ ਮਹੀਨਾ ਵਾ, ਇਹਨਾਂ ਦਾ ਮੋਟਰਸਾਈਕਲ ਘਰ ਆਣ ਕੇ ਭੰਨ ਕੇ ਗਏ ਸੀ। ਉਹ ਮੋਟਰਸਾਈਕਲ ਥਾਣੇ ਵੀ ਖੜਿਆ ਸੀ, ਦਿਖਾਇਆ ਸੀ ਤੇ ਉਹਦਾ ਨਵਾਂ ਪਾਰਟ ਪਾਇਆ ਤੇ ਪੁਲਿਸ ਨੇ ਉਹਦੀ ਵੀ ਕੋਈ ਕਾਰਵਾਈ ਜਿਹੜੀ ਨਹੀਂ ਕੀਤੀ।
ਕੀ ਲੱਗਦਾ ਕਿ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਕਰਕੇ ਹੀ ਇਹ ਦੁਬਾਰੇ ਜਿਹੜਾ ਵਾ ਜਾਂ ਇਸ ਤਰ੍ਹਾਂ ਦਾ ਵਧੀਕੀ ਕੀਤੀ ਗਈ ਹੈ ਇੱਦਾਂ?
ਮੈਂ ਪੁਲਿਸ ਕਮਿਸ਼ਨਰ, ਡੀਜੀਪੀ ਅਤੇ ਮੁੱਖ ਮੰਤਰੀ ਕੋਲ ਮੰਗ ਕਰਨਾ ਚਾਹੁੰਦਾ ਕਿ ਜਿਹੜਾ ਵਾ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਜਿੱਥੇ ਗੁੰਡਾ ਅਨਸਰ ਗੁੰਡਾਗਰਦੀ ਕਰਦੇ, ਉਹ 'ਤੇ ਤੁਰੰਤ ਐਕਸ਼ਨ ਲਿਆ ਜਾਏ, ਤੁਰੰਤ ਕਾਰਵਾਈ ਕੀਤੀ ਜਾਏ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ, ਤਾਂ ਕਿ ਜਿਹੜੇ ਆਮ ਸ਼ਹਿਰੀ ਲੋਕ ਆ, ਆਮ ਸ਼ਰੀਫ ਲੋਕ ਆ, ਉਹਨਾਂ ਨੂੰ ਉਹ ਇਨਸਾਫ ਮਿਲ ਸਕੇ ਤੇ ਉਹ ਦਹਿਸ਼ਤ ਦੇ ਮਾਹੌਲ ਤੋਂ ਬਾਹਰ ਨਿਕਲ ਸਕਣ।
ਥੋੜਾ ਜਿਹਾ ਇੱਧਰ ਆਇਓ।
ਨਹੀਂ ਨਹੀਂ, ਜਿਸ ਤਰ੍ਹਾਂ ਤੁਹਾਡੀ ਹੁਣ ਸਾਰੀ ਗਲੀ ਦੇ ਵਿੱਚ ਦਹਿਸ਼ਤ ਹੋ ਗਈ ਨਾ, ਅੱਗੇ ਇਹਨਾਂ ਦੇ ਹੱਥ ਚੁੱਕਿਆ, ਕੱਲ ਨੂੰ ਹੋਰ ਵੀ ਕਿਸੇ ਚੁੱਕ ਸਕਦੇ ਨੇ।
ਹਾਂਜੀ, ਮੈਂ ਪੂਰੇ
ਇਹ ਥੋੜਾ ਜਿਹਾ ਤੁਰੋ, ਆਇਓ।
ਨਾਮ ਦੱਸ ਕੇ, ਇਲਾਕਾ ਦੱਸ ਕੇ, ਕੀ ਗੱਲ ਹੋਈ?
ਮੈਂ ਪੂਰਨ ਸਫਰੀ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਭਲਾਈ ਦਲ, ਇਹ ਦੱਸਣਾ ਚਾਹੁੰਦਾ ਕਿ ਕੱਲ ਇੱਥੇ ਇੰਦਰਾ ਕਲੋਨੀ ਮਜੀਠਾ ਰੋਡ ਵਿਖੇ ਇੱਕ ਸਰੇਆਮ ਚਿੱਟੇ ਦਿਨ ਗੁੰਡਾਗਰਦੀ ਕੀਤੀ ਗਈ ਆ। ਇਹ ਜਿਹੜਾ ਦੇਸਰਾਜ ਆ, ਇਹ ਪਹਿਲੋਂ ਵੀ ਕੁਝ ਮਹੀਨਾ ਡੇਢ ਮਹੀਨਾ ਇਹਦੇ ਘਰ ਆਣ ਕੇ ਇਹਦਾ ਮੋਟਰਸਾਈਕਲ ਭੰਨ ਭੁੰਨ ਦਿੱਤਾ ਸੀ ਉਹਨਾਂ ਹੀ ਵਿਅਕਤੀਆਂ ਨੇ, ਤੇ ਇਹਨਾਂ ਦੀ ਬੇਟੀ ਨੂੰ ਕੋਈ ਗਲਤ ਇਸ਼ਾਰੇ ਜਾਂ ਭਲਾ ਬੁਰਾ ਬੋਲਿਆ ਵਾ, ਜਿਹਦਾ ਵਿਰੋਧ ਕਰਨ ਤੇ ਫਿਰ ਇਹਨਾਂ ਦੇ ਘਰ ਆਣ ਕੇ ਫਰਿੱਜ ਤੋੜਤੀ ਆ, ਇਹਦੇ ਲੱਤ ਤੇ ਦਾਤਰ ਦੂਤਰ ਮਾਰਿਆ ਵਾ। ਤੇ ਜਦੋਂ ਇਹਨਾਂ ਨੇ ਵਿਰੋਧ ਕੀਤਾ ਵਾ ਇਸ ਗੱਲ ਦਾ, ਤੇ ਇਹਨਾਂ ਦੇ ਵੀ ਸਿਰ ਦੇ ਵਿੱਚ ਤਿੰਨ ਜਗ੍ਹਾ ਤੇ ਜਿਹੜੇ ਆ ਟੱਕ ਲੱਗੇ ਆ ਦਾਤਰ ਦੇ, ਤੇ ਲੱਤ ਤੇ ਵੀ ਸੱਟਾਂ ਲੱਗੀਆਂ। ਇੱਥੋਂ ਤੱਕ ਕਿ ਇਹਨਾਂ ਦੇ ਦੋ ਬੱਚੇ ਆ ਨਿੱਕੇ ਨਿੱਕੇ ਜੋੜਾ ਬੱਚੇ ਹੋਏ ਆ, ਤੇ ਇਹਨਾਂ ਦੀ ਵਾਈਫ ਘਰ ਹੀ ਬੱਚਿਆਂ ਦੇ ਕੋਲ, ਤੇ ਉਹਨਾਂ ਨੂੰ ਵੀ ਸੱਟਾਂ ਲਾ ਕੇ ਗਏ ਆ। ਤੇ ਪਹਿਲੋਂ ਵੀ ਇਹਨਾਂ ਨੇ ਸ਼ਿਕਾਇਤ ਜਿਹੜੀ ਕੀਤੀ ਸੀ ਪੁਲਿਸ ਨੂੰ, ਤੇ ਪੁਲਿਸ ਦੀ ਢਿੱਲੀ ਕਾਰਜਕਾਰੀ ਕਰਕੇ ਇਹ ਦੁਬਾਰਾ ਜਿਹੜੀ ਘਟਨਾ ਵਾਪਰੀ ਹੈ।
ਕੌਣ ਲੋਕ ਕੌਣ ਸਨ ਇਹ?
ਲੋਕ ਇੱਥੇ ਇਸੇ ਮੁਹੱਲੇ ਦੇ ਗਲੀ ਦੇ ਹੀ ਆ, ਪਊਆ ਪਊਆ ਕਹਿੰਦੇ ਆ। ਮੇਰਾ ਖਿਆਲ ਉਹ ਨਸ਼ੇ ਨੁਸ਼ੇ ਕਰਦੇ ਆ, ਸਪਲਾਈ ਵੀ ਕਰਦੇ ਹੁਣ ਸ਼ਾਇਦ, ਨਸ਼ੇ ਨੁਸ਼ੇ ਕਰਦੇ ਆ ਤੇ ਉਹਨਾਂ ਪੂਰਾ ਗੁੰਡਾਗਰਦੀ ਕੀਤੀ ਹੈ ਜੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਕਰਦੇ ਆ ਕਿ ਪੁਲਿਸ ਜਿਹੜੀ ਹੈ ਇਹਨਾਂ ਦੇ ਘਰ ਆਣ ਕੇ ਸੱਟਾਂ ਲਾਈਆਂ ਵਾ, ਜੋ ਵੀ ਮੈਡੀਕਲ ਰਿਪੋਰਟ ਡਾਕਟਰ ਦਿੰਦੇ ਆ ਉਹਦੇ ਆਧਾਰ ਤੇ ਲੀਗਲ ਜਿਹੜਾ ਵਾ ਕਾਰਵਾਈ ਕੀਤੀ ਜਾਏ ਤਾਂ ਕਿ ਇਹਨਾਂ ਨੂੰ ਇਨਸਾਫ ਮਿਲ ਸਕੇ। ਇਹ ਪਰਿਵਾਰ ਜਿਹੜੇ ਦੋ ਹੀ ਭਰਾ ਵਾ, ਗੁਰਦਾਸਪੁਰ ਤੋਂ ਆਣ ਕੇ ਇੱਥੇ ਵਸੇ ਆ। ਇਹ ਤਾਂ ਵਿਚਾਰੇ ਬੜੇ ਸਹਿਮੇ ਆ ਵੀ ਕੱਲ੍ਹ ਨੂੰ ਫਿਰ ਨਾ ਕੋਈ ਇੱਦਾਂ ਵੱਡੀ ਘਟਨਾ ਵਾਪਰ ਜੇ। ਤੇ ਜਿਨ੍ਹਾਂ ਵਿਅਕਤੀਆਂ ਨੇ ਇਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਆ ਤੇ ਉਹਨਾਂ ਦੇ ਵੀ ਘਰਾਂ ਦੇ ਉੱਤੇ ਉਹਨਾਂ ਨੇ ਇੱਟੇ ਰੋੜਿਆਂ ਨਾਲ ਹਮਲਾ ਕੀਤਾ, ਛਡਾਉਣ ਵਾਲਿਆਂ ਦੇ ਵੀ।
ਪ੍ਰਸ਼ਾਸਨ ਵੱਲੋਂ ਹੁਣ ਤੱਕ ਕੋਈ ਕਾਰਵਾਈ ਕੀਤੀ ਗਈ?
ਅਜੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ, ਅਜੇ ਤੇ ਇਹਨਾਂ ਦਾ ਕੋਈ ਮੌਕਾ ਵੀ ਵੇਖਣ ਨਹੀਂ ਆਇਆ।
ਆਜੋ ਤੁਰਦੇ ਤਾਂ ਚੱਲੀਏ। ਇੱਧਰ ਜਾਣੀ ਨਾ ਗੱਡੀ ਤੁਹਾਡੀ?
ਪ੍ਰਧਾਨ ਜੀ, ਪ੍ਰਧਾਨ ਜੀ, ਚਲੋ।
ਉੱਧਰ। ਇਸ ਤੋਂ ਬਾਅਦ ਪ੍ਰਧਾਨ ਜੀ।
ਲਾਲਾ ਜੀ।
ਕਿਹੜਾ ਇਲਾਕਾ ਹੈਗਾ ਜੀ?
ਸਰ, ਇਹ ਇੰਦਰਾ ਕਲੋਨੀ ਹੈ।
ਕੀ ਗੱਲ ਹੋਈ ਜੀ ਰਾਤੀ?
ਸਰ, ਗੱਲ ਕੋਈ ਨਹੀਂ, ਅੱਜ ਮਹੀਨਾ ਪਹਿਲਾਂ ਸਾਡੇ ਬੱਚੇ ਨਾਲ ਉਹਨਾਂ ਨੂੰ ਕੁੱਟਿਆ ਮਾਰਿਆ ਸੀ ਇਹਨਾਂ ਨੇ, ਤੇ ਚਲੋ ਉਦੋਂ ਵੀ ਦਰਖਾਸਤ ਕੋਈ ਸੀ ਨਾ, ਸਾਨੂੰ ਸਾਡਾ ਕੋਈ ਉਹਨਾਂ ਇਨਸਾਫ ਨਹੀਂ ਕੀਤਾ ਪੁਲਿਸ ਨੇ। ਤੇ ਹੁਣ ਕੱਲ੍ਹ ਮੇਰੀ ਬੇਟੀ ਤੇ ਮੇਰਾ ਭਰਾ ਆ, ਭਰਾ ਮੇਰਾ ਵੱਡਾ ਵਾ ਮੇਰੇ ਤੋਂ, ਬੇਟੀ ਨੂੰ ਲੈ ਕੇ ਬਾਜ਼ਾਰ ਸੂਟ ਲੈਣ ਗਏ, ਉਹਦਾ ਵਰਦੀ ਸੀ ਦਿੱਤੀ ਸਕੂਲ ਦੀ, ਤੇ ਸਰ ਲੈਣ ਗਏ ਤੇ ਉਹ ਕੁੜੀ ਨੂੰ ਗੰਦੀ ਗਾਲ ਕੱਢੀ, ਮੈਂ ਤੁਹਾਨੂੰ ਬੋਲ ਕੇ ਦੱਸ ਨਹੀਂ ਸਕਦਾ ਮੈਂ ਵਿੱਚ। ਤੇ ਚਲੋ ਇਹਨੇ ਮੈਨੂੰ ਉਹਨੇ ਪੁੱਛਿਆ ਗੁੜੀਆ ਨੂੰ ਵੀ ਕਿਹਨੂੰ ਕਿਹਾ ਵਾ, ਕਹਿੰਦੀ ਵੀ ਪਾਪਾ। ਇਹਨੇ ਉਹਨੂੰ ਗੁੜੀਆ ਨੂੰ ਲੱਗਾ ਕਿ ਲੜਾਈ ਨਾ ਕਿਤੇ ਹੋ ਜੇ, ਕਹਿੰਦੀ ਪਾਪਾ ਨੇ ਸਾਨੂੰ ਨਹੀਂ ਕਿਹਾ, ਆਪਣੀ ਗੱਲ ਕਰਨ ਡੇ ਆ। ਇਹ ਇੰਨੀ ਗੱਲ ਕਹਿ ਕੇ ਤੇ ਘਰ ਆ ਗਿਆ ਭਰਾ ਮੇਰਾ। ਘਰ ਆ ਕੇ ਤੇ ਮਗਰ ਹੀ ਘਰੇ ਆ ਗਏ ਤਿੰਨ ਚਾਰ ਪੰਜ ਸੱਤ ਜਣੇ ਮੁੰਡੇ ਲੈ ਕੇ ਘਰੇ ਆ ਕੇ ਆ ਗਏ। ਤੇ ਇੱਕ ਨਾਂ ਹੈਗਾ ਬਊ, ਬਊ ਬੰਦਾ ਵਾ ਕੋਈ, ਪਤਾ ਨਹੀਂ ਮੈਨੂੰ ਨਾਂ ਤੇ ਬਊ ਉਹਨੂੰ ਕਹਿੰਦੇ ਵੈਸੇ। ਉਹਨੇ ਲਲਕਾਰਿਆ, ਕਹਿੰਦਾ ਵੀ ਕਰਦੇ ਤੂੰ ਜੋ ਹੁੰਦਾ, ਮੈਂ ਬੈਠਾ ਤੇਰੇ ਮਗਰ। ਇੱਥੇ ਸਾਡੀ ਗਲੀ ਦਾ ਹੀ ਹੈ ਬੰਦਾ ਉਹ ਵੀ, ਬਊ ਉਹਦਾ ਨਾਮ ਆ।
ਠੀਕ।
ਉਹਨੇ ਲਲਕਾਰ ਕੇ ਕਿਹਾ ਵੀ ਕਰਦੇ, ਇਹਨਾਂ ਆਣ ਕੇ ਬੰਨ ਤੋੜ ਕਰਤੀ। ਮੈਨੂੰ ਜਦੋਂ ਪਤਾ ਮੈਂ ਆਪਣੇ ਘਰੇ ਬੈਠਾ, ਇੱਧਰ ਮੇਰਾ ਘਰ ਆ, ਮੇਰਾ ਭਰਾ ਦਾ ਘਰ ਹੀ ਇਹ ਘਰ ਤਿੰਨ ਘਰ ਛੱਡ ਕੇ ਇੱਥੇ ਕਿਰਾਏ ਤੇ ਰਹਿੰਦਾ ਭਰਾ ਮੇਰਾ। ਤੇ ਉੱਧਰ ਗਿਆ ਤੇ ਮੈਂ ਉੱਧਰ ਨੂੰ ਜਦੋਂ ਨਿਕਲ ਕੇ ਗਿਆ ਤਾਂ ਜਾਂਦਾ ਇਹਨਾਂ ਨੇ ਮੈਨੂੰ ਫੜ ਲਿਆ ਜਾ ਕੇ, ਮੇਰੇ ਦਾਤਰ ਮਾਰਨ ਡਿਆ ਪਿਆ, ਚਾਚਾ ਇਹਦਾ, ਚਾਚਾ ਇਹਦਾ। ਤੇ ਫਿਰ ਮੈਂ ਜਦੋਂ ਇੰਨੀ ਗੱਲ ਕਹੀ ਵੀ ਰੁਕ ਜਾ, ਮੇਰੇ ਘਰੇ ਆ ਗਏ ਸਾਰੇ ਜਾਣੇ, ਸਾਰਾ ਟੱਬਰ ਮੈਨੂੰ ਘਰੇ ਆਣ ਕੇ ਪੈ ਗਿਆ ਸਰ ਜੀ।
ਕੌਣ, ਨਾਂ ਕੀ ਕੀ?
ਇਹਦਾ ਨਾਂ ਹੈ ਸੰਦੀਪ, ਸੰਦੀਪ ਪਊਆ ਪਊਆ ਕਹਿੰਦੇ ਉਹਨੂੰ ਸਾਰੇ ਜਣੇ। ਕਹਿੰਦਾ ਮੈਂ ਬੜਾ ਤਗੜਾ ਗੈਂਗਸਟਰ ਹਾਂ, ਮੈਂ ਤੁਹਾਨੂੰ ਗੋਲੀਆਂ ਮਾਰੂ। ਮੇਰੀ ਕੁੜੀ ਨੂੰ ਜਾਂਦੀ ਹੁੰਦੀ ਟੌਰਚਰ ਕਰਦੇ ਨੇ, ਗੱਲਾਂ ਕਰ ਕਰਕੇ ਨਾ ਲਾ ਲਾ ਕੇ ਗੱਲ ਕਰਦੇ ਨੇ, ਮਤਲਬ ਕੋਈ ਨਾ ਕੋਈ ਗੱਲ ਲਾ ਕੇ ਕਹਿਣੀ ਵੀ ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ, ਕੋਈ ਨਾ ਕੋਈ, ਮਤਲਬ ਸਾਰੀ ਗਲੀ ਨੂੰ ਉਹਨਾਂ ਡਰਾ ਕੇ ਰੱਖਿਆ। ਮਤਲਬ ਪਤਾ ਨਹੀਂ ਕੀ ਗੱਲ ਕੀ ਚੱਕਰ, ਸਾਨੂੰ ਨਹੀਂ ਪਤਾ ਸਰ। ਅਸੀਂ ਇੱਦਾਂ ਦੇ ਬੰਦੇ ਨਹੀਂ ਹੈਗੇ, ਕੰਮ ਕਾਰ ਵਾਲੇ ਬੰਦੇ ਸਰ। ਮਤਲਬ ਸਾਡੇ ਕੋਲ ਮਤਲਬ ਅਸੀਂ ਕਦੀ ਕਿਸੇ ਨਾਲ ਕੀਤੀ ਨਹੀਂ ਵਾਧੂ ਘਾਟੂ, ਜਿਹਨੂੰ ਮਰਜ਼ੀ ਤੁਸੀਂ ਗਲੀ ਵਿੱਚ ਪੁੱਛ ਸਕਦੇ।
ਕੀ ਕੰਮ ਕੀ ਕਰਦੇ ਹੋ?
ਹਾਂਜੀ।
ਉਹ ਕੀ ਕੰਮ ਕਰਦੇ?
ਸਰ, ਉਹ ਇੱਦਾਂ ਵਿਹਲਾ ਲੋਫਰਬਾਜ਼ੀ ਗੁੰਡਾਗਰਦੀ ਕਰਦਾ ਹੈ। ਕਹਿੰਦਾ ਮੈਂ ਗੈਂਗਸਟਰ ਹਾਂ ਜੀ, ਨਸ਼ਾ ਪੱਤਾ ਖਾਂਦਾ ਪੀਂਦਾ, ਨਸ਼ਾ ਵੇਚਦੇ ਆ।
ਤੁਸੀਂ ਕੀ ਕੰਮ ਕਰਦੇ ਹੋ?
ਜਿਹੜਾ ਉਹ ਬਹੂ ਆ ਕੋਈ, ਉਹ ਨਸ਼ਾ ਲੈ ਕੇ ਦਿੰਦੇ ਇਹਨਾਂ ਨੂੰ, ਇਹ ਵੇਚਦੇ ਆ ਗਾੜੀ, ਉਹਨਾਂ ਨੇ ਗਾੜੀ ਗੁੰਡੇ ਪਾਲੇ ਆ।
ਤੁਸੀਂ ਕੀ ਕੰਮ ਕਰਦੇ ਹੋ?
ਸਰ, ਮੈਂ ਤਾਂ ਡਰਾਈਵਿੰਗ ਕਰਦਾ, ਮੈਂ ਤਾਂ ਪ੍ਰਾਈਵੇਟ ਕੰਮ ਕਰਦਾ ਜੀ ਫੈਕਟਰੀ 'ਚ ਕਿਤੇ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਤੁਹਾਡੀ?
ਨਹੀਂ ਨਹੀਂ ਸਰ, ਕੋਈ ਰੰਜਿਸ਼ ਇਹ ਕਿਰਾਇਆ, ਅਸੀਂ ਤਾਂ ਆਪਣਾ ਮਕਾਨ ਲਿਆ, ਗੁਰਦਾਸਪੁਰ ਤੋਂ ਰਹਿਣ ਵਾਲੇ, ਇੱਥੇ ਥੋੜ੍ਹੇ ਚਿਰ ਤੋਂ ਅਸੀਂ ਆਪਣੇ ਇੱਥੇ ਆਏ, ਸਾਡੇ ਤੇ ਕੋਈ ਰੰਜਿਸ਼ ਨਹੀਂ ਕਿਸੇ ਦੇ ਨਾਲ, ਕੋਈ ਲੈਣਾ ਦੇਣਾ ਨਹੀਂ ਸਾਡਾ ਕਿਸੇ ਦੇ ਨਾਲ ਵੀ ਹੈਗਾ।
ਸੱਟਾਂ ਕਿਸ ਚੀਜ਼ ਨਾਲ ਲੱਗੀਆਂ?
ਸਰ, ਅਸੀਂ ਇਨਸਾਫ ਚਾਹੁੰਦੇ ਹਾਂ ਸਰ।
ਸੱਟਾਂ ਕਿਸ ਚੀਜ਼ ਨਾਲ ਲੱਗੀਆਂ?
ਸਰ, ਮੇਰੇ ਦਾਤਰ ਮਾਰੇ, ਵੇਖੋ ਮੇਰੇ ਸਿਰ 'ਚ, ਮੇਰੇ ਸਿਰ 'ਚ ਦਾਤਰ ਮਾਰੇ, ਮੇਰੇ ਲੱਤ ਦੇਖੋ, ਮੇਰੇ ਹੱਥ ਵੇਖੋ, ਆਹ ਵੇਖੋ ਮੇਰੇ ਹੱਥ, ਮੇਰੇ ਸਿਰ 'ਚ ਵੇਖੋ, ਮੇਰੇ ਸਾਰਾ ਸਿਰ ਖੋਲ੍ਹ ਕੇ ਵੇਖ ਲਓ, ਉਹਦੀ ਪੱਟੀ ਖੋਲ੍ਹ ਕੇ।
ਹੋਰ ਵੀ ਕੋਈ ਘਰ ਚੋਂ?
ਹਾਂ, ਮੇਰੇ ਭਰਾ ਦੇ ਮੇਰੇ ਮਾਰੇ ਦਾਤਰ ਮਾਰੇ, ਮੇਰੀ ਵਾਈਫ ਨੂੰ ਘਰੇ ਆ ਕੇ ਕੁੱਟ ਗਏ। ਘਰੇ ਮੇਰੀ ਵਾਈਫ ਅੰਦਰ ਬੱਚਿਆਂ ਦੇ ਕੋਲ ਬੈਠੀ, ਉਹਨੂੰ ਪਤਾ ਹੀ ਨਹੀਂ ਲੱਗਾ। ਮੇਰੇ ਨਾਲ ਹੱਥੀਂ ਆ ਕੇ ਪੈ ਗਏ, ਮੇਰੀ ਵਾਈਫ ਦੇ ਵੀ ਮਾਰਤੇ ਇਹਨਾਂ ਨੇ ਘਰੇ ਕੂੜੇ।
ਕੋਈ ਪੁਲਿਸ ਕੰਪਲੇਂਟ ਕੀਤੀ?
ਸਰ, ਪਹਿਲੋਂ ਵੀ ਅਸੀਂ ਕੀਤੀ, ਕੋਈ ਇਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ ਪੁਲਿਸ ਨੇ। ਤੇ ਉਹ ਘਰ ਰਾਤ ਦਾ ਕਹਿ ਕੇ ਆਏ, ਕੋਈ ਅਜੇ ਤੱਕ ਵੇਖੋ ਤੁਸੀਂ ਕਿੰਨਾ ਟਾਈਮ ਹੋ ਗਿਆ, ਅਜੇ ਤੱਕ ਕੋਈ ਨਹੀਂ ਆਇਆ ਸਾਡੇ ਕੋਲ। ਮੇਰੇ ਦੋ ਬੇਟੀਆਂ ਨੇ ਛੋਟੇ ਛੋਟੇ, ਮੈਂ ਦੱਸੋ ਕਿੱਧਰ ਜਾਵਾਂ? ਮੈਂ ਤੇ ਕੰਮ ਕਰ ਸਰ, ਇਨਸਾਫ ਚਾਹੀਦਾ ਸਾਨੂੰ, ਇਹਨਾਂ ਬੰਦਿਆਂ ਨੂੰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ।
ਮੰਗ ਕੀ ਕਰਦੇ ਹੋ? ਹਾਂਜੀ ਭੈਣ ਜੀ। ਕੀ ਨਾਮ ਭੈਣ ਜੀ ਤੁਹਾਡਾ?
ਅਮਰਜੀਤ।
ਕਿਹੜਾ ਇਲਾਕਾ ਜੀ?
ਇੰਦਰਾ ਕਲੋਨੀ।
ਕੀ ਗੱਲ ਹੋਈ ਅੱਜ, ਲੜਾਈ ਦਾ ਕੀ ਕਾਰਨ ਹੈ?
ਉਹਨਾਂ ਦਾ ਕਾਰਨ ਇਹੀ ਕਿ ਪਹਿਲਾਂ ਵੀ ਇਹਨਾਂ ਦੀ ਥੋੜ੍ਹੀ ਹੈਗੀ ਸੀ ਲੜਾਈ ਹੋਈ ਸੀ ਅਤੇ ਅਸੀਂ ਤਾਂ ਇਗਨੋਰ ਜਿਹਾ ਕਰ ਦਿੱਤਾ ਸੀ ਕਿ ਚਲੋ ਕੋਈ ਨਹੀਂ, ਠੀਕ ਹੋ ਗਿਆ ਸਾਰਾ ਕੁਝ। ਪਰ ਫਿਰ ਇਹਨਾਂ ਨੇ ਕੱਲ੍ਹ ਫਿਰ ਆਣ ਕੇ ਸਾਡੇ ਘਰੇ ਆਣ ਕੇ ਸਾਡੇ 'ਤੇ ਹਮਲਾ ਕਰ ਦਿੱਤਾ। ਇਹਨਾਂ ਕਿਰਚਾਂ ਫੜੀਆਂ ਸੀ, ਦਾਤਰ ਫੜੇ ਸੀ ਅਤੇ ਘਰੇ ਮੇਰੇ ਹਸਬੈਂਡ ਦੇ ਸਿਰ 'ਤੇ ਵਾਰ ਕੀਤੇ ਇਹਨਾਂ ਨੇ।
ਕਿੰਨੇ ਕੁ ਜਾਣੇ ਸੀਗੇ?
ਕਾਫੀ ਜਾਣੇ ਹੈਗੇ ਸੀ। ਇਹਨਾਂ ਨੇ ਕੁਛ ਆਪਣੇ ਵੀ ਘਰ ਦੇ ਜੀ ਵੀ ਇਹਨਾਂ ਦੇ ਹੈਗੇ ਸੀ, ਕੁਛ ਬਾਹਰੋਂ ਵੀ ਇਹਨਾਂ ਨੇ ਮੁੰਡੇ ਅਣਪਛਾਤੇ ਬੁਲਾਏ ਸੀ ਅਤੇ ਜਿਨ੍ਹਾਂ ਦੀ ਸੱਟਾਂ ਮੇਰੇ ਉਹਨਾਂ ਨੇ ਲਾਈਆਂ ਜੀ।
ਤੁਹਾਡੇ ਸੱਟਾਂ ਕਿਸ ਤਰ੍ਹਾਂ ਲੱਗੀਆਂ? ਘਰ ਵਾਲਿਆਂ ਤੇ ਵੀ ਉਹਨਾਂ ਨੇ?
ਹਾਂਜੀ, ਉਹਨਾਂ ਨੇ ਲਾਈਆਂ।
ਕੋਈ ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਨ ਕੀਤੀ ਸੀ ਰਾਤੀ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਅਜੇ ਤੱਕ ਕੋਈ ਨਹੀਂ ਆਇਆ।
ਮੰਗ ਕੀ ਕਰਦੇ ਹੋ?
ਮੰਗ ਇਹੀ ਕਿ ਇਹਨਾਂ ਨੂੰ ਮਤਲਬ ਜੋ ਵੀ ਹੈਗਾ ਵਾ, ਸਾਨੂੰ ਇਨਸਾਫ ਚਾਹੀਦਾ ਵਾ, ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ।
ਨਾਮ ਕੀ ਉਹਨਾਂ ਦੇ ਲੋਕਾਂ ਦੇ ਜਿਨ੍ਹਾਂ ਨੇ ਆ ਕੇ ਸੱਟਾਂ ਲਾਈਆਂ?
ਉਹਨਾਂ ਦਾ ਇੱਕ ਬਹੂ ਆ ਜਿਹੜਾ ਮਤਲਬ ਸਾਰਿਆਂ ਦਾ ਲੀਡਰ ਵਾ, ਜਿਹੜਾ ਨਸ਼ੇ ਨੁਸ਼ੇ ਵੇਚਦਾ ਵਾ।
ਲੀਡਰ ਜਿਹੜਾ ਘਰ
ਅੱਗੇ ਉਹਨੇ ਇਹਨਾਂ ਨੂੰ ਰੱਖਿਆ ਵੇਚਣ ਵਾਸਤੇ ਅਤੇ ਮੁੰਡਾ ਪਊਆ ਪਊਆ ਉੱਥੇ ਮਸ਼ਹੂਰ ਆ ਵੈਸੇ ਤਾਂ, ਨਾਂ ਉਹਦਾ ਇੰਨਾ ਨਹੀਂ ਪਤਾ ਕੀ ਨਾਮ ਆ ਉਹ ਵਾ, ਅਤੇ ਕੁਛ ਉਹਨੇ ਆਪਣੇ ਨਾਲ ਹੋਰ ਮੁੰਡੇ ਸੀ ਕਾਫੀ।
ਸਾਨੂੰ ਡਰਾਉਂਦੇ ਧਮਕਾਉਂਦੇ ਲੰਘਦੇ ਹੁੰਦੇ ਹਨ।
ਇਹ ਗਲੀ ਦੇ ਹੀ ਆ ਤੁਹਾਡੇ ਜੀ?
ਹਾਂਜੀ, ਗਲੀ ਦੇ ਹੀ।
ਮੇਰਾ ਨਾਂ ਪਰਮਜੀਤ ਕੌਰ, ਇੰਦਰਾ ਕਲੋਨੀ ਮਜੀਠਾ ਰੋਡ।
ਕਿਹੜਾ ਇਲਾਕਾ ਜੀ? ਕੀ ਗੱਲ ਹੋਈ ਜੀ ਰਾਤੀ?
ਗੱਲ ਭਾਜੀ ਕੁਛ ਨਹੀਂ, ਅਸੀਂ ਤੇ ਘਰ ਨਹੀਂ ਸੀਗੇ। ਬੱਚੇ ਨੂੰ ਇਹਨੇ ਗਾਲ ਕੱਢੀ, ਉਹ ਇਹਨਾਂ ਨੂੰ ਪੁੱਛਣ ਗਿਆ, ਇਹ ਸਾਰਾ ਟੱਬਰ ਹੱਥੀਂ ਪੈ ਗਏ ਉਹਦੇ।
ਕਿੰਨੇ ਗਾਲ ਕੱਢੀ? ਕੌਣ ਪੁੱਛਣ ਗਿਆ?
ਇਹਨਾਂ ਦੇ ਮੁੰਡਾ ਹੀ, ਇਹਨਾਂ ਦਾ ਮੁੰਡਾ ਤੇ ਮੇਰਾ ਮੁੰਡਾ ਪੁੱਛਣ ਗਿਆ ਇਹਨਾਂ ਨੂੰ ਵੀ ਕਿਉਂ ਗਾਲ ਕੱਢੀ ਰਾਹ 'ਚ। ਇਹ ਜਾ ਕੇ ਹੱਥੀਂ ਪੈ ਗਏ, ਮੈਂ ਮਗਰ ਗਈ, ਇਹਨਾਂ ਨੇ ਆਣ ਕੇ ਸਾਨੂੰ ਤਿੰਨ ਦੋਨਾਂ ਮਾਂ ਪੁੱਤਾਂ ਨੂੰ ਫੜ ਲਿਆ ਇਹਨਾਂ ਨੇ। ਫਿਰ ਇਹਦਾ ਚਾਚਾ ਵੀ ਮਗਰ ਭੱਜਿਆ ਗਿਆ, ਜੋ ਸਾਰਿਆਂ ਥੱਲੇ ਲੈ ਲਿਆ ਸਾਨੂੰ। ਫਿਰ ਉਹਨਾਂ ਨੇ ਸਾਰਿਆਂ ਨੇ ਇਹਨਾਂ ਨੇ ਰਲ ਮਿਲ ਕੇ ਸਾਨੂੰ ਕੁੱਟਿਆ। ਮੁੜ ਕੇ ਅਸੀਂ ਥਾਣੇ ਠੂਣੇ ਗਏ, ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਉੱਥੇ ਵੀ। ਇਹ ਪਹਿਲਾਂ ਹੀ ਪਹੁੰਚ ਗਏ।
ਕੀ ਕਾਰਨ, ਕੋਈ ਪੁਰਾਣੀ ਰੰਜਿਸ਼ ਕਰਕੇ ਤਾਂ ਨਹੀਂ ਲੜਾਈ ਝਗੜਾ?
ਇਹਨਾਂ ਦੀ ਪਹਿਲਾਂ ਦੀ ਇਹ ਨਹੀਂ ਸਾਨੂੰ ਪਤਾ ਕੀ ਗੱਲ, ਮੁੰਡਿਆਂ ਮੁੰਡਿਆਂ ਦੀ ਬਾਹਰੋਂ ਬੱਚਿਆਂ ਦੀ ਕੋਈ ਪਤਾ ਨਹੀਂ ਹੁੰਦਾ। ਤੇ ਇਹਨਾਂ ਨੇ ਮੁੜ ਕੇ ਇਹਦਾ ਸਿਰ ਸੁਰ ਅੱਗੇ ਦੋ ਵਾਰੀ ਪਾੜਿਆ, ਤਾਂ ਅਸੀਂ ਕਿਹਾ ਵੀ ਚੱਲ ਗਲੀ ਗੁਆਂਢ ਨਹੀਂ ਲੜਾਈ ਕਰਨੀ, ਅਸੀਂ ਸੁਲ੍ਹਾ ਕੀਤੀ, ਅਸੀਂ ਕਿਹਾ ਸਾਡੀ ਸੁਲ੍ਹਾ ਹੀ ਆ। ਇਹਨਾਂ 3-4 ਮਹੀਨਿਆਂ ਬਾਅਦ ਜਦੋਂ ਭੂਈ ਆਪਣੇ ਦੇ ਘਰ ਆਂਦਾ, ਇਹ ਜਦੋਂ ਆਂਦਾ ਆ, ਇਹ ਕਹਿੰਦੇ ਕਿ ਸਾਡੀ ਗਲੀ 'ਚੋਂ ਕਿਉਂ ਲੰਘਦਾ।
ਕੋਈ ਉਹਨਾਂ ਦੀ ਲੜਕੀ ਨੂੰ ਲੈ ਕੇ ਕੋਈ ਗੱਲ ਹੋਈ, ਕੋਈ ਛੇੜਨਾ ਜੀ ਤਾਂ?
ਭਾਜੀ ਇਹੋ ਜਿਹੀ ਕੋਈ ਗੱਲ ਨਹੀਂ, ਹੁਣ ਉਹਨਾਂ ਨੇ ਬਹਾਨਾ ਬਣਾਇਆ ਲੜਕੀ ਦਾ ਵੀ ਮੈਂ ਲੜਾਈ ਕਰਕੇ, ਉਹ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਮੇਰੇ ਬੱਚੇ ਦੀ।
ਤੇ ਹੁਣ ਕੀ ਗੱਲਬਾਤ, ਕੋਈ ਥਾਣੇ ਕੰਪਲੇਂਟ ਦਿੱਤੀ ਤੁਸੀਂ ਕੋਈ?
ਉਹਨਾਂ ਨੇ ਦਿੱਤੀ, ਪਹਿਲਾਂ ਅਸੀਂ ਗਏ, ਸਾਡੀ ਸੁਣਵਾਈ ਨਹੀਂ ਉੱਥੇ ਹੋਈ। ਮੁੜ ਕੇ ਅਸੀਂ ਉਹਨਾਂ ਨੇ ਕਹਿੰਦੇ ਕਿ ਉਹ ਤੁਸੀਂ ਗਲਤ ਜੇ, ਅਸੀਂ ਸਾਰੇ ਫਿਰ ਉੱਥੋਂ ਆ ਗਏ ਥਾਣਿਓਂ। ਤੇ ਉਹ ਕਹਿੰਦੇ ਅਸੀਂ ਮੁੜ ਕੇ ਉੱਥੇ ਗਏ, ਹਸਪਤਾਲ ਗਏ, ਇਹਨਾਂ ਨੇ ਹਸਪਤਾਲ ਘੱਲਿਆ, ਉੱਥੇ ਵੀ ਅਸੀਂ ਗਏ, ਉੱਥੇ ਵੀ ਇਹ ਮੁੰਡਾ ਮੇਰਾ ਬਾਹਰ ਆਇਆ ਨਾ ਧਮਕੀ ਧਮਕੀ ਲਾਈ, ਉਹ ਭੱਜ ਗਿਆ। ਹੁਣ ਸਵੇਰ ਦੇ ਅਸੀਂ ਉੱਧਰ ਭੱਜੇ ਫਿਰਨ ਦੇ, ਬੱਚੇ ਨੂੰ ਲੱਭਣ ਦੇ।
ਕੀ ਨਾਂ ਤੁਹਾਡੇ ਮੁੰਡੇ ਦਾ?
ਰੋਹਿਤ ਕੁਮਾਰ।
ਪਊਆ ਕਹਿੰਦੇ ਜਿਹਨੂੰ?
ਹਾਂਜੀ, ਉਹਨੂੰ ਇਹੋ ਤਾਂ ਅਸੀਂ ਉਹਨੂੰ ਲੱਭਦੇ ਫਿਰਨ ਦੇ ਹਜੇ।
ਬਹੂ ਹੋਣੀ ਕੌਣ ਹੈ?
ਬਾਊ ਉਹਨਾਂ ਦਾ ਆਪਣਾ ਹੀ ਫੁੱਫੜ ਆ, ਇਹ ਭੂਆ ਦਾ ਫੁੱਫੜ ਹੈ, ਉਹਨਾਂ ਕੋਲ ਰਹਿੰਦਾ।
ਉਹ ਰਾਤੀ ਲੜਾਈ 'ਚ ਉਹ ਸੀਗੇ ਇੱਥੇ?
ਉਹ ਬਾਅਦ ਚ ਆਏ ਆ। ਉਹਨਾਂ ਦਾ ਮੁੰਡਾ ਕਿਰਪਾਨ ਲੈ ਕੇ ਉਹਨਾਂ ਨੂੰ ਕਿਹਾ ਪੁੱਛਣਗੇ ਕੀ ਗੱਲ ਹੈ, ਸਾਨੂੰ ਦੱਸੋ ਤਾਂ ਸਹੀ। ਪਾਸਟਰ ਨੂੰ ਕਿਹਾ, ਉਹਨਾਂ ਦੇ ਮੁੰਡੇ ਨੇ ਕਿਰਪਾਨ ਲੈ ਕੇ ਫੁੱਫੜ ਆਪਣੇ ਨੂੰ ਇਹਨੂੰ ਪੈ ਗਿਆ, ਇਹਨਾਂ ਨੂੰ ਪੈ ਗਿਆ ਆਣ ਕੇ ਵੀ ਕਿਰਪਾਨਾਂ ਉਹਨਾਂ ਨੇ ਕੀਤਾ ਸਾਡੇ ਤੇ ਸਗੋਂ।
ਕੋਈ ਵਾਰ ਕੀਤਾ? ਇਹ ਕਿਹਦੇ ਵੱਜਿਆ?
ਉਹਨਾਂ ਦੇ ਮੇਰੇ ਬੇਟੇ ਦੀ ਸੱਟ ਲਾਈ ਇਹਨਾਂ ਨੇ, ਇਹਦੇ ਵੀ ਸਿਰ ਸੁਰ ਪਾਟਾ, ਉਹਦਾ ਵੀ ਬਹੁਤ ਜ਼ਿਆਦਾ ਖੂਨ ਖੂਨ ਨਿਕਲਿਆ ਉਹਦਾ ਵੀ। ਇਹ ਨਹੀਂ ਕਿ ਨਹੀਂ ਸੱਟ ਲੱਗੀ, ਬਹੁਤ ਲੱਗੀ ਉਹਦੇ ਵੀ।
ਹੁਣ ਕਿੱਥੇ ਇਸ ਟਾਈਮ?
ਹੁਣ ਉਹ ਲੱਭਣ ਦੇ, ਉਹੀ ਸਵੇਰ ਦੇ ਲੱਭਣ ਦਾ ਤਾਂ ਦਾਖਲ ਕਰਾ ਕੇ ਆਈ, ਉਹ ਭੱਜ ਗਿਆ ਉੱਥੋਂ।
ਦਾ ਦੋਨੇ ਪੱਖ ਸੁਣਨਾ, ਉਹਨਾਂ ਦੇ ਸੁਣਨਾ, ਹੁਣ ਤੁਹਾਡਾ ਵੀ ਸੁਣਨਾ ਨਾ ਜੀ।
ਤੇ ਮੇਰੀਆਂ ਕੁੜੀਆਂ ਘਰ ਵਾ, ਸਾਰੀਆਂ ਕੁੜੀਆਂ ਹੀ ਘਰ ਆ ਸਾਡੇ।
ਤੇ ਇਸ ਕਰਕੇ ਅਸੀਂ ਕਿਹਾ ਕਿ ਚਲੋ ਤੁਸੀਂ ਵੀ ਆਪਣਾ ਪੱਖ ਦੱਸੋ ਤਾਂ ਕਿ ਪਤਾ ਲੱਗੇ।
ਤੁਸੀਂ ਆਪਣਾ ਕੋਈ ਹੈਗੇ ਵੀਰ ਜੀ ਹੋਣੀ ਕੋਈ ਘਰ ਹੈਗੇ ਜਿਹੜੇ ਲੜਾਈ 'ਚ?
ਮੁੰਡੇ ਲੱਭਣ ਗਏ, ਉਹਨਾਂ ਨੇ ਘੱਲਿਆ ਮੁੰਡੇ ਲੱਭਣ।
ਤੁਸੀਂ ਲਾਗੇ ਤੇ ਆ ਜਾਓ।
ਤੁਸੀਂ ਆਪ ਹੀ ਦੋ ਕਿਹੜਾ ਇਲਾਕਾ ਹੈਗਾ ਇਹ?
ਇਹ ਇੰਦਰਾ ਕਲੋਨੀ।
ਕੀ ਗੱਲ ਹੋਈ ਜੀ ਰਾਤੀ?
ਭਾਜੀ, ਗੱਲ ਇਹਨਾਂ ਦੀ ਲੜਾਈ ਹੋਈ ਹੈ, ਇਹ ਮੈਨੂੰ ਸੱਦ ਕੇ ਲਿਆਏ ਆ ਤੇ ਮੈਂ ਇਹਨਾਂ ਨੂੰ ਪੁੱਛਣ ਹੀ ਗਈ ਵੀ ਕੀ ਹੋਇਆ, ਕਿਸ ਗੱਲੋਂ ਤੁਸੀਂ ਮੁੰਡੇ ਨੂੰ ਪਏ ਜੇ।
ਕੀ ਨਾਂ ਕਿੰਨਾ ਦੀ, ਕਿਹਦੇ ਨਾਲ ਲੜਾਈ ਹੋਈ ਹੈ?
ਇਹਨਾਂ ਦੀ।
ਪਾਸਟਰ ਦੇ ਨਾਲ ਲੜਾਈ ਹੋਈ ਜੀ,
ਕਿੰਨਾ?
ਕਾਲ।
ਕਾਲਾ ਪਾਸਟਰ ਦੇ ਨਾਲ।
ਠੀਕ ਹੈ।
ਤੇ ਮੁੰਡੇ ਨੂੰ ਇਹਨਾਂ ਨੇ ਕੁੱਟਿਆ ਵਾ ਤੇ ਮੈਂ ਪੁੱਛਣ ਗਈ ਆ ਤੇ ਮੈਨੂੰ ਇਹਨਾਂ ਦਾ ਪਾਸਟਰ ਦਾ ਮੁੰਡਾ ਕਿਰਪਾਨ ਲੈ ਕੇ ਪਿਆ ਵਾ। ਮੇਰੇ ਘਰ ਵਾਲਾ ਨਾ ਮੈਨੂੰ ਫੜਦਾ ਤੇ ਇਹਨੇ ਮੇਰਾ ਮਾਰ ਦੇਣੀ ਸੀ। ਮੇਰੀ ਲੜਾਈ ਕਰਨ ਦੇ ਵਿੱਚ ਹਾਲਾਤ ਹੀ ਨਹੀਂ ਹੈਗੇ, ਕਿਉਂਕਿ ਮੇਰੀ ਲੱਤ ਦਾ ਹੋਇਆ ਆਪਰੇਸ਼ਨ। ਮੈਂ ਤਾਂ ਵੈਸੇ ਇੱਕ ਸਰਸਰੀ ਤੌਰ ਤੇ ਪੁੱਛਣ ਹੀ ਗਈ ਹਾਂ। ਇਹ ਸਾਡੇ ਦੋਨਾਂ ਜੀਆਂ ਦੇ ਗਲ ਪਏ ਆ। ਮੈਨੂੰ ਪਾਸਟਰ ਨੇ ਤੇ ਇਹਨਾਂ ਨੇ ਧਮਕੀਆਂ ਲਾਈਆਂ ਵੀ ਅਸੀਂ ਤੁਹਾਨੂੰ ਗੋਲੀਆਂ ਮਾਰਨੀਆਂ, ਥਾਣੇ 'ਚ ਵੀ ਤੇ ਇੱਥੇ ਵੀ। ਕਹਿੰਦਾ ਸਾਡੀ ਹੁਣ ਇਹਨਾਂ ਨਾਲ ਕੋਈ ਲੜਾਈ ਨਹੀਂ ਹੈ, ਸਿੱਧੀ ਤੁਹਾਡੇ ਨਾਲ ਲੜਾਈ ਹੈ, ਅਸੀਂ ਤੁਹਾਨੂੰ ਗੋਲੀਆਂ ਮਾਰਨੀਆਂ।
ਤੁਹਾਡੇ ਨਾਲ ਹੀ ਕਿਉਂ ਲੜਾਈ?
ਪਤਾ ਨਹੀਂ ਜੀ, ਇਹ ਹੁਣ ਇਹਨਾਂ ਨੂੰ ਪਤਾ ਹੋਏਗਾ। ਨਾ ਹੀ ਇੱਧਰਲੀ ਗਲੀ 'ਚ ਆਉਂਦੇ ਨਾ ਜਾਂਦੇ।
ਕੋਈ ਸੀਸੀਟੀਵੀ ਕੈਮਰੇ ਲੱਗੇ ਜਿਹਦੇ ਵਿੱਚ ਸਾਰੀ ਜਿਹੜੀ ਵਾਰਦਾਤ ਮੌਜੂਦ ਹੋਵੇ?
ਹਾਂਜੀ, ਸਾਰੇ ਲੱਗੇ ਜੀ, ਲੱਗੇ ਜੇ, ਹਾਂਜੀ ਲੱਗੇ ਜੇ ਜੀ।
ਕੋਈ ਆਪਣੇ ਇੱਧਰੋਂ ਰੋਹਿਤ ਨਾਲੋਂ ਕੋਈ ਸੱਟਾਂ ਸੁੱਟਾਂ ਵੀ ਉਹਨਾਂ ਦੇ ਲਾਈਆਂ ਗਈਆਂ?
ਹਾਂਜੀ, ਮੁੰਡੇ ਤੇ ਲੱਗੀ ਰੋਹਿਤ।
ਹਾਂਜੀ, ਰੋਹਿਤ ਦੇ ਲੱਗੀਆਂ, ਉਹਦਾ ਸਿਰ ਪਾਟਾ ਜੇ, ਉਹਦੀ ਮੰਮੀ ਦੇ ਚਪੇੜਾਂ ਮਾਰੀਆਂ ਵਾ।
ਉਹਨਾਂ ਦੇ ਵੀ ਲਾਈਆਂ ਗਈਆਂ, ਕਹਿੰਦੇ ਦਾਤਰ ਦੂਤਰ ਕੁਛ ਮਾਰਿਆ।
ਭਾਜੀ, ਤੁਸੀਂ ਕੈਮਰੇ 'ਚ ਦੇਖ ਲਓ, ਜੇ ਸਾਡੇ ਕੋਲ ਦਾਤਰ ਹੋਣਗੇ ਨਾ, ਅਸੀਂ ਖੁਦ ਥਾਣੇ ਜਾਵਾਂਗੇ, ਸਾਨੂੰ ਫੜਨ ਦੀ ਕੋਈ ਲੋੜ ਨਹੀਂ ਪੈਗੀ, ਅਸੀਂ ਥਾਣੇ ਜਾ ਕੇ ਬਵਾਂਗੇ।
ਦਾਤਰ ਭਾਜੀ ਕਿਸੇ ਦੀ ਵੀਡੀਓ ਵੇਖੋਗੇ ਨਾ, ਦਾਤਰ ਇਹਨਾਂ ਨੇ ਕੱਢੇ ਸਗੋਂ।
ਥਾਣੇ ਕੋਈ ਰਿਪੋਰਟ ਦਿੱਤੀ
ਰਿਪੋਰਟ ਦਿੱਤੀ, ਸਾਡੀ ਉੱਥੇ ਸੁਣਵਾਈ ਨਹੀਂ ਹੋਈ।
ਸੁਣਵਾਈ ਨਹੀਂ ਹੋਈ, ਉਹਨਾਂ ਨੇ ਕੀਤੀ ਨੀ ਕੋਈ ਨਾ।
ਹੁਣ ਤੱਕ? ਕੋਈ ਨਹੀਂ?
ਨਹੀਂ, ਕੋਈ ਸੁਣਵਾਈ ਨਹੀਂ ਹੋਈ, ਉਹਨਾਂ ਦੀ ਸੁਣਵਾਈ ਹੋਈ। ਹਾਂਜੀ, ਸਾਨੂੰ ਨਹੀਂ ਪਤਾ ਹੁਣ ਉਹਨਾਂ ਨੇ ਵੱਢੀ ਖਾਧੀ ਕਿ ਕੀ ਕੀਤਾ ਕਿ ਕੀ ਕੀਤਾ, ਸਾਡੀ ਨਹੀਂ ਉੱਥੇ ਸੁਣਵਾਈ ਕੀਤੀ।
ਉਹਨਾਂ ਪੈਸੇ ਦੇ ਕੀ ਕੀਤਾ, ਸਾਡੀ ਸੁਣਵਾਈ ਨਹੀਂ ਹੋਣੀ ਉੱਥੇ।
ਉਹ ਤੇ ਸਾਡੇ ਉਲਟ ਉਲਟ ਸਾਨੂੰ ਗਲ ਪੈਣ ਡੇ ਸੀ ਪੁਲਿਸ ਵਾਲੇ।
ਮੰਗ ਕੀ ਮੰਗ?
ਉਹ ਸਗੋਂ ਕੁੱਟਣ ਦੇ ਸੀ ਇਹ ਤੇ
ਉਹ ਮੇਰੇ ਘਰ ਵਾਲੇ ਨੂੰ ਅੰਦਰ ਚੱਲੇ ਸੀ ਕੁੱਟਣ ਤੇ ਅਸੀਂ ਨਾ ਛਡਾਉਂਦੇ, ਫੋਨ ਵੀ ਸਾਡਾ ਖੋਹ ਲਿਆ। ਸਾਡੇ ਨਾਲ ਉਹਨਾਂ ਨੇ ਪੂਰੀ ਜ਼ਬਰਦਸਤੀ ਕੀਤੀ ਹੈ, ਸਾਡੀ ਕੋਈ ਨਹੀਂ ਸੁਣਵਾਈ ਕੀਤੀ।
ਉਹਨਾਂ ਪੁਲਿਸ ਵਾਲਿਆਂ ਨੇ, ਤੇ ਪੁਲਿਸ ਵਾਲਿਆਂ ਨੇ ਉੱਥੇ ਸਾਰੀ ਸਾਡੇ ਨੂੰ।
ਹਾਂਜੀ।
ਰਾਤੀ ਜਿਹੜਾ ਇੰਦਰਾ ਨਗਰ ਕਲੋਨੀ ਝਗੜਾ, ਉਹ 'ਚ ਦੋਵਾਂ ਧਿਰਾਂ ਦੇ ਜੋ ਵੀ ਬਿਆਨ ਆਉਣਗੇ, ਜੋ ਉਹਨਾਂ ਦੀ ਮੈਡੀਕਲ ਰਿਪੋਰਟਾਂ ਆਉਣਗੀਆਂ, ਉਸ ਮੁਤਾਬਕ ਜਿਹੜੀ ਆ ਵੀ ਪੁਲਿਸ ਕਾਰਵਾਈ ਅਮਲ 'ਚ ਲਿਆ ਦਾਂਗੇ। ਫਿਲਹਾਲ ਜਿਹੜੇ ਨੇ ਦੋਨੇ ਧਿਰਾਂ ਜਿਹੜੀਆਂ ਮੈਡੀਕਲ ਟਰੀਟਮੈਂਟ ਕਰਾ ਰਹੀਆਂ ਨੇ।
ਸੱਟਾਂ ਸੁੱਟਾਂ ਵੀ ਲੱਗੀਆਂ ਕੋਈ?
ਹਾਂ, ਮੈਂ ਦੱਸ ਰਿਹਾ ਜੀ, ਦੋਨੇ ਹੀ ਪਾਰਟੀਆਂ ਜਿਹੜੀਆਂ ਹੈਗੀਆਂ ਮੈਡੀਕਲ ਟਰੀਟਮੈਂਟ ਕਰਵਾ ਰਹੀਆਂ ਨੇ। ਜੋ ਵੀ ਡਾਕਟਰ ਸਾਹਿਬ ਉਹਨਾਂ ਨੂੰ ਮੈਡੀਕਲ ਰਿਜ਼ਲਟ ਦੇਣਗੇ, ਐਮਐਲਆਰ ਆਉਣਗੀਆਂ, ਰਿਸੀਵ ਕਰਾਂਗੇ, ਉਸ ਮੁਤਾਬਕ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰ ਦਾਂਗੇ ਜੀ।
ਠੀਕ ਹੈ ਭਾਈ।